ਘਰ ਦੇ ਵਿੱਚ ਵਿਆਹ ਸਮਾਗਮ ਦੇ ਲਈ ਸਾਰੇ ਰਿਸ਼ਤੇਦਾਰ, ਗਵਾਂਢੀ ਅਤੇ ਪਿੰਡ ਵਾਲੇ ਇਕੱਠੇ ਹੋਏ ਸੀ ਅਤੇ ਇਸੇ ਖੁਸ਼ੀ ਨੂੰ ਚਾਰ ਚੰਨ ਲਗਾਉਣ ਦੇ ਲਈ ਬੀਬੀਆਂ ਅਤੇ ਬੰਦਿਆਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਪਾਇਆ ਜਾ ਰਿਹਾ ਸੀ। ਹਲਵਾਈ ਦੇ ਨਾਲ ਹੱਥ ਵਟਾਉਂਦੀਆਂ ਬੀਬੀਆਂ ਹੱਸ-ਹੱਸ ਕੇ ਗੱਲਾਂ ਕਰ ਰਹੀਆਂ ਸੀ ਅਤੇ ਕੁੜੀ ਦੇ ਵਿਆਹ ਦੀਆਂ ਸਿਫਤਾਂ ਕਰਦੇ ਉਹ ਨਹੀਂ ਥੱਕਦੇ ਸੀ ਕਿ ਅੱਜ ਕੁੜੀ ਕਿੰਨੀ ਸੋਹਣੀ ਲੱਗ ਰਹੀ ਹੈ। ਇੱਕ ਪਾਸੇ ਤਾਂ ਉਸਨੇ ਅੱਜ ਡੋਲੀ ਦੇ ਵਿੱਚ ਬੈਠ ਕੇ ਤੁਰ ਜਾਣਾ ਸੀ, ਪਰ ਦੂਜੇ ਪਾਸੇ ਇਸੇ ਘਰ ਦੇ ਵਿੱਚ ਵਿਆਹ ਵਾਲੇ ਪ੍ਰੋਗਰਾਮ ਦੇ ਦੌਰਾਨ ਰੋਟੀਆਂ ਪਕਾਉਂਦੀਆਂ ਹੋਈਆਂ ਔਰਤਾਂ ਦੇ ਨਾਲ ਇੱਕ ਭਿਆਨਕ ਹਾਦਸਾ ਹੋਇਆ ਅਤੇ ਇਸੇ ਪਿੰਡ ਦੀਆਂ ਤਿੰਨ ਔਰਤਾਂ ਦੀ ਜਾਨ ਚਲੀ ਗਈ, ਜਿਨ੍ਹਾਂ ਦੇ ਨਾਮ ਮਨਜੀਤ ਕੌਰ, ਰਾਣੀ ਅਤੇ ਗੁਰਦੀਸ਼ ਕੌਰ ਦੱਸਿਆ ਜਾ ਰਿਹਾ ਹੈ। ਮੁਸਤਫਾਬਾਦ ਫਤਿਹਗੜ੍ਹ ਸਾਹਿਬ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਸਮਾਗਮ ਦੇ ਚਲਦਿਆਂ ਸਿਲੰਡਰ ਫਟ ਗਿਆ। ਸਿਲੰਡਰ ਨੂੰ ਰੱਖਦੇ ਚੱਕਦੇ ਹੋਏ ਹੀ ਕਿਸੇ ਤਰ੍ਹਾਂ ਦੇ ਨਾਲ ਉਸ ਦੇ ਵਿੱਚ ਖਿੱਚ ਪੈ ਗਈ ਅਤੇ ਧਮਾਕਾ ਹੋਇਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਕਿੰਜ ਤਿੰਨ ਔਰਤਾਂ ਦੀ ਜਾਨ ਜਾ ਚੁੱਕੀ ਹੈ, ਹੋਰ ਵੀ ਲੋਕ ਕਈ ਜ਼ਖਮੀ ਹੋਏ ਨੇ। ਵਿਆਹ ਸਮਾਗਮ ਦੇ ਰੰਗ ਦੇ ਵਿੱਚ ਭੰਗ ਪੈ ਗਿਆ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਹੀ, ਮਾੜੇ ਹਾਲਾਤਾਂ ਦੇ ਵਿੱਚ ਹੀ ਕੁੜੀ ਦੀ ਡੋਲੀ ਨੂੰ ਤੋਰ ਦਿੱਤਾ ਗਿਆ। ਰੋਂਦਾ ਹੋਇਆ ਪਿਓ ਅਤੇ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਗਿਆਰਾਂ ਬੰਦੇ ਆਏ ਅਤੇ ਸਾਡੀ ਧੀ ਨੂੰ ਵਿਆਹ ਕੇ ਲੈ ਗਏ। ਇਸ ਘਰ ਦੇ ਵਿੱਚ ਵਿਆਹ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਸਭ ਕੁਝ ਧਰਿਆ ਧਰਾਇਆ ਰਹਿ ਗਿਆ, ਕੁੜੀ ਦੇ ਸੁਪਨੇ ਅਤੇ ਸੱਧਰਾਂ ਵੀ, ਪਰ ਕਿਸੇ ਤਰ੍ਹਾਂ ਦੇ ਨਾਲ ਮਾਪਿਆਂ ਦੇ ਵੱਲੋਂ ਬਰਾਤੀਆਂ ਦੇ ਨਾਲ ਗੱਲਬਾਤ ਕਰਕੇ ਧੀ ਨੂੰ ਤੋਰ ਦਿੱਤਾ ਗਿਆ, ਡੋਲੀ ਦੇ ਵਿੱਚ ਵਿਦਾ ਕਰ ਦਿੱਤਾ ਗਿਆ, ਪਰ ਪਿੱਛੋਂ ਇਸ ਘਰ ਦੇ ਵਿੱਚ, ਇਸ ਪਿੰਡ ਦੇ ਵਿੱਚ ਸੱਥਰ ਵਿਛ ਗਏ। ਮ੍ਰਿਤਕਾ ਦੀ ਪਛਾਣ ਗੁਰਦੀਸ਼ ਕੌਰ ਸਤਵੰਜਾ ਸਾਲ, ਰਾਜ ਰਾਣੀ ਪਚੱਤਰ ਸਾਲ, ਕੁਲਜੀਤ ਕੌਰ ਤਰਤਾਲੀ ਸਾਲ ਦੇ ਵਜੋਂ ਕੀਤੀ ਗਈ ਹੈ।
ਕੋਈ ਨਾ ਬਾਈ ਜੀ, ਹੌਸਲਾ ਰੱਖੋ।
ਦਾ ਵਿਆਹ ਸੀ ਜੀ ਪਰਸੋਂ। ਆਂਢ ਗੁਆਂਢ ਦੀਆਂ ਜਨਾਨੀਆਂ ਮਤਲਬ ਘਰੇ ਕੰਮ ਕਰ ਰਹੀਆਂ ਸੀ, ਰੋਟੀ ਪਕਾ ਰਹੀਆਂ ਸੀ। ਅਚਾਨਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਹਾਦਸਾ ਵਾ ਵਾਪਰ ਗਿਆ ਜੀ। ਅੱਜ ਮੇਰੀ ਬੇਟੀ ਦਾ ਵਿਆਹ ਤਾ, ਆਨੰਦ ਕਾਰਜ ਸਫਲਤਾਪੂਰਵਕ ਹੋ ਗਿਆ। ਗਿਆਰਾਂ ਬੰਦੇ ਬੁਲਾ ਕੇ ਚੁੰਨੀ ਚੜ੍ਹਾ ਕੇ ਤੋਰ ਦਿੱਤੀ ਜੀ।
ਤੇ ਕਿੱਥੋਂ ਸੀ ਬਰਾਤ ਜੀ?
ਬਰਾਤ ਆਈ ਜੀ ਭਾਦਸੋਂ ਕੋਲੋਂ ਭੁੰਡਰ ਪਿੰਡ ਤੋਂ ਜੀ।
ਅੱਛਾ ਜੀ।
ਹਾਂਜੀ, ਮੈਨੂੰ ਬਹੁਤ ਅਫਸੋਸ, ਸਾਰੇ ਪਿੰਡ ਨੂੰ ਬਹੁਤ
ਹਾਂਜੀ।
ਅਫਸੋਸ ਹੈ ਜੀ, ਆਪਣੇ ਘਰ ਚਲੇ ਗਈ ਅੱਜ।
ਠੀਕ।
ਬਾਕੀ ਮੇਰੇ ਪਿੰਡ ਦਾ ਮੈਨੂੰ ਬਹੁਤ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ।
ਰੋਟੀ ਦਾ ਵਿਆਹ ਦਾ ਪ੍ਰੋਗਰਾਮ, ਮਤਲਬ ਰੋਟੀ ਬਣ ਰਹੀ ਸੀ, ਬੰਦੇ ਤਕਰੀਬਨ ਘੱਟ ਹੀ ਸੀ। ਬਾਕੀ ਸਿਲੰਡਰ ਨੂੰ ਮਾੜਾ ਮੋਟਾ ਹੇਠ ਉੱਪਰ ਕਰਨ ਲੱਗੇ, ਉਹ ਐਕਸੀਡੈਂਟ ਹੋਇਆ। ਇਹ ਇਹ ਕਾਫੀ ਜ਼ਬ- ਜ਼ਬਰਦਸਤ ਮਤਲਬ ਇਹ ਹੈ। ਇਹ ਫੈਕਟਰੀਆਂ 'ਚ ਬਣਦਾ, ਕਈ ਵਾਰੀ ਫੈਕਟਰੀਆਂ 'ਚ ਹੋ ਜਾਂਦਾ, ਉਹ ਹੋਰ ਗੱਲ ਹੈ। ਇਹ ਵਿਆਹ ਦੇ ਪ੍ਰੋਗਰਾਮ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ, ਇਹ ਬਹੁਤ ਉਹ ਹੋਇਆ।
ਅੱਛਾ, ਇਹਦੇ ਵਿੱਚ ਕਿੰਨੇ ਕੁ ਲੇਡੀਜ਼ ਜ਼ਖਮੀ ਹੋਏ ਨੇ ਤੇ ਕਿੰਨੇ ਕੁ ਦੀ ਡੈਥ ਹੋਈ?
ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆਹ ਸਾਹਮਣੇ ਘਰ ਹੈ ਜੀ, ਉਹਦੀ ਡੈਥ ਹੋ ਗਈ।
ਮੌਕੇ
ਹਾਂਜੀ, ਇੱਕ ਹੁਣ ਇਸ ਟਾਈਮ ਤੇ ਜਿਹੜੇ ਸੀਰੀਅਸ ਕੇਸ ਆ, ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ, ਜਿਹੜੇ ਅੱਸੀ ਪਰਸੈਂਟ ਪਚਾਸੀ ਪਰਸੈਂਟ ਹੋ ਗਏ, ਸੜ ਗਏ। ਤੇ ਬਾਕੀ ਹੁਣ ਪੀਜੀਆਈ ਦੇ ਵਿੱਚ ਦਾਖਲ ਹੈ ਜੀ। ਹਮ, ਉਹ ਰਿਪੋ- ਮਾੜੀ ਮੋਟੀ ਰਿਮੋਟ ਰਿਪੋਰਟ ਉੱਧਰੋਂ ਆਈ ਜਾਂਦੀ ਹੈ। ਹੂੰ।
ਤੇ ਹੋਇਆ ਕਿੱਦਾਂ ਜੀ ਇੰਸੀਡੈਂਟ ਜਿਹੜਾ ਹੋਇਆ?
ਹੋਇਆ ਤਾਂ ਜੀ ਇਹ ਉਹੀ ਹੈ, ਸਿਲੰਡਰਾਂ ਦਾ ਉੱਪਰ ਨੀਚੇ ਕਰਨਾ, ਬਸ ਉਹੀ ਹੋਇਆ ਇਹ। ਹਾਂਜੀ।
ਤੇ ਬਚਾਅ ਕਿਵੇਂ ਹੋਇਆ ਜੀ ਫਿਰ ਇਹਦਾ?
ਬਚਾਅ ਤਾਂ ਜੀ ਫਿਰ ਬਚਾਅ ਇਧਰੋਂ ਉਧਰੋਂ ਹੁਣ ਇਕੱਠੇ ਕੁੱਠੇ ਹੋਏ। ਕਿਸੇ ਨੇ ਇੱਕ ਲੇਡੀ ਨੂੰ ਤਾਂ ਪਰੇ ਟੋਬੇ ਤੇ ਨਹੀਂ ਸਿੱਟਿਆ ਚੱਕ ਕੇ ਵਿੱਚੋਂ ਉਹਦੇ, ਬੰਦੇ ਨੇ ਹਿੰਮਤ ਕੀਤੀ। ਨਹੀਂ, ਬਚਾਅ ਇਕੱਠ- ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ, ਬਚਾਅ ਹੋ ਗਿਆ।
ਕੋਈ ਪ੍ਰਸ਼ਾਸਨ ਵਗੈਰਾ ਜਾਂ ਪੁਲਿਸ ਵਗੈਰਾ ਨੂੰ ਕੀਤੀ ਕਿ ਨਹੀਂ?
ਪੁਲਿਸ ਪੁਲਿਸ ਦੇ ਬੰਦੇ ਆਏ ਆ ਜੀ, ਫਾਇਰ ਬ੍ਰਿਗੇਡ ਆਇਆ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਤਾਂ ਜੀ ਕਾਫੀ ਆ। ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲਓ ਵੀ ਜਿਹੜੇ ਕੈਜੁਅਲਟੀਆਂ, ਮਤਲਬ ਕਿਸੇ ਦੀ ਹੁਣ ਇੱਕ ਦੋ ਦੀਆਂ ਰਿਪੋਰਟਾਂ ਹੁਣ ਆ ਜਾਣਗੀਆਂ।
ਤੇ ਕੀ ਕਿਹਦੀ ਅਣਗਹਿਲੀ ਮੰਨਦੇ ਆ ਜੀ?
ਅਣਗਹਿਲੀ ਹੁਣ ਕਿਹਦੀ ਕਹੀਏ ਜੀ? ਅਣਗਹਿਲੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ ਨੀਚੇ ਕਰਨ ਵਾਲੀ ਅਣਗਹਿਲੀ ਹੈ, ਹੋਰ ਤਾਂ ਕੁਛ ਨਹੀਂ।
ਅੱਜ ਪਿੰਡ ਮੁਸਤਫਾਬਾਦ ਬਹੁਤ ਹੀ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਬੇਟੀ ਦਾ ਵਿਆਹ ਸੀ। ਅਚਾਨਕ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਬੀਬੀਆਂ ਇੱਕ ਦੂਸਰੇ ਦੀ ਮਦਦ ਲਈ ਉਹਨਾਂ ਦੇ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਆਈਆਂ ਹੋਈਆਂ ਸੀ ਔਰ ਰੋਟੀ ਦਾ ਬੰਦੋਬਸਤ ਕਰ ਰਹੀਆਂ ਸੀ, ਰੋਟੀ ਬਣਾਉਣ ਦਾ। ਔਰ ਅਚਾਨਕ ਜਿੱਦਾਂ ਹੀ ਸਿਲੰਡਰ ਨੂੰ ਅੱਗ ਲੱਗੀ ਤਾਂ ਉਹਦੇ ਵਿੱਚ ਜਿਹੜਾ ਵਿਅਕਤੀਆਂ ਦੀ ਜਾਨ ਗਈ ਹੈ। ਔਰ ਜਿੱਥੇ ਅਵਤਾਰ ਸਿੰਘ ਜਿਨ੍ਹਾਂ ਦੀ ਬੇਟੀ ਦਾ ਵਿਆਹ ਸੀ, ਉਹਨਾਂ ਨੂੰ ਅਫਸੋਸ ਆ, ਸਾਰੇ ਪਿੰਡ ਦੇ ਵਿੱਚ ਅੱਜ ਸੋਗ ਦੀ ਲਹਿਰ ਜਿਹੜੀ ਉੱਠੀ ਹੋਈ ਹੈ, ਕਿਉਂਕਿ ਤਿੰਨ ਜਿਹੜੇ ਇਸ ਪਿੰਡ ਦੇ ਸੀਗੇ, ਇਹ ਇਹਨਾਂ ਦਾ ਜਿਹੜਾ ਅ, ਦੋ ਜਿਹੜੇ ਸੰਸਕਾਰ ਹੋ ਗਏ ਨੇ, ਇੱਕ ਸੰਸਕਾਰ ਆ ਜਿਹੜਾ ਕੱਲ੍ਹ ਨੂੰ ਹੋਊਗਾ। ਔਰ ਸਾਨੂੰ ਬੜੀ ਇਲਾਕੇ ਦੇ ਵਿੱਚ ਰੋਜ਼ ਵਿਚਰਦੇ ਹਾਂ, ਬੜੀ ਹੀ ਦੁੱਖ ਭਰੀ ਖਬਰ ਹੈ ਇਹ। ਸਾਨੂੰ ਬਹੁਤ ਅਫਸੋਸ ਹੈ। ਅਸੀਂ ਸਾਰੇ ਨਗਰ ਨਿਵਾਸੀਆਂ ਦੇ ਨਾਲ ਖੜ੍ਹੇ ਹਾਂ ਇਹ ਜੀ ਇੱਕ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਰੇ ਨਗਰ ਨੇ ਇਸ ਗੱਲ ਦਾ ਦੁੱਖ ਮਨਾਇਆ। ਔਰ ਬੇਟੀ ਦੀ ਜਿਹੜੀ ਮੈਰਿਜ ਰੱਖੀ ਹੋਈ ਸੀ, ਸਿਰਫ ਗਿਆਰਾਂ ਬੰਦੇ ਆਏ ਔਰ ਆਨੰਦ ਕਾਰਜ ਕਰਕੇ ਉਹਨਾਂ ਨੂੰ ਉਸੇ ਤਰੀਕੇ ਨਾਲ ਵਾਪਸ ਭੇਜ ਦਿੱਤਾ ਔਰ ਬੇਟੀ ਆਪਣੇ ਘਰ ਚਲੀ ਗਈ ਹੈ। ਮੈਂ ਅਵਤਾਰ ਸਿੰਘ ਜਿਨ੍ਹਾਂ ਦੀ ਬੇਟੀ ਸੀ, ਉਹਨਾਂ ਨੂੰ ਵੀ ਇਹ ਹੌਸਲਾ ਦਿੰਦਾ ਕਿ ਤੁਸੀਂ ਹੁਣ ਬਿਲਕੁਲ ਮਨ 'ਤੇ ਨਹੀਂ ਲਿਆਉਣੀ ਗੱਲ, ਕਿਉਂਕਿ ਇਹ ਹਾਦਸਾ ਕੁਦਰਤੀ ਵਰਤ ਗਿਆ। ਔਰ ਇਹ ਹਾਦਸਾ ਵਰਤ ਵਾਪਰਨ ਨਾਲ ਜਿੱਥੇ ਵਿਆਹ ਦੀ ਖੁਸ਼ੀ ਦੇ ਵਿੱਚ ਆਪਾਂ ਨੂੰ ਗਮਗੀਨ ਮਾਹੌਲ ਬਣ ਗਿਆ, ਉਹਦੇ ਵਿੱਚ ਦੁੱਖ ਤਾਂ ਹੁੰਦਾ ਹੀ ਹੈ, ਪਰ ਅੱਜ ਬੜੇ ਅਫਸੋਸ ਦੇ ਨਾਲ ਅਸੀਂ ਵੀ ਇਸ ਅਫਸੋਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ।
ਮਾਨ ਸਿੰਘ ਜੀ, ਤੇ ਸਾਡੇ ਇੱਕ ਪ੍ਰੋਗਰਾਮ ਸੀ ਜੀ ਪ- ਪਿੰਡ ਦੇ ਵਿੱਚ ਵਿਆਹ ਸ਼ਾਦੀ ਦਾ। ਉੱਥੇ ਸਾਡੇ ਘਰ ਦੇ ਪ੍ਰਸ਼ਾਦੇ ਪਕਾਉਣ ਗਏ ਸੀਗੇ, ਅਚਾਨਕ ਸਿਲੰਡਰ ਲੀਕ ਹੋ ਗਿਆ। ਉਸ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਤਿੰਨ ਮੌਤਾਂ ਹੋ ਗਈਆਂ ਜੀ। ਇਹਦੇ ਵਿੱਚ ਇੱਕ ਰਵੀ ਕੁਮਾਰ ਦੀ ਮਾਤਾ ਜੀ ਅਤੇ ਮੇਰੇ ਧਰਮ ਪਤਨੀ ਗੁਰਦੀਸ਼ ਕੌਰ ਅਤੇ ਇੱਕ ਜਗਦੀਪ ਸਿੰਘ, ਉਹਨਾਂ ਦੀ ਘਰ ਵਾਲੀ ਵੀ, ਉਹ ਵੀ ਅੱਜ ਪੂਰੀ ਹੋ ਗਈ ਜੀ। ਉਹਨਾਂ ਦਾ ਇੱਕ ਦੋ ਦਾ ਸੰਸਕਾਰ ਹੋ ਗਿਆ ਜੀ, ਬਾਕੀ ਹਜੇ ਰਹਿੰਦਾ ਜੀ।
ਬਹੁਤ ਮਾੜੀ ਘਟਨਾ ਵਾਪਰੀ, ਬੜਾ ਦੁੱਖ ਹੋਇਆ।
ਬੜੀ ਬੜਾ ਦੁੱਖ ਆ ਜੀ ਬਾਬਾ, ਦੂਰ ਦੁਰਘਟਨਾ ਕੋਈ ਹੋਰ ਕੋਈ ਹੋ ਨਹੀਂ ਸਕਦੀ। ਬੜੇ ਮੈਨੂੰ ਦੁੱਖ ਦੀ ਗੱਲ ਹੈ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ ਨਾ ਨਾਲ ਵਿਆਹ ਸੀ ਜੀ, ਸਾਡਾ ਚਾਚਾ ਜੀ ਨੇ ਇਹ ਦੁਕਾਨ ਵਾਲੇ ਅਵਤਾਰ ਸਿੰਘ ਜੀ, ਉਹ ਇਹਨਾਂ ਦੇ ਉਹ ਇਕੱਠੇ ਹੋ ਕੇ ਅ, ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਪਕਾ ਰਹੀਆਂ ਸੀਗੀਆਂ। ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਅੱਗ ਉੱਗ ਪੈ ਗਈ ਮਾੜੀ ਮੋਟੀ ਜੀ, ਉਹ ਤੇ ਉਹ ਵੱਧ ਗਈ ਤੇ ਉਹ ਬੈਠੀਆਂ ਸੀ, ਉਹਨਾਂ ਤੋਂ ਉੱਠਿਆ ਨਹੀਂ ਗਿਆ ਤੇ ਪੈ ਗਈ। ਤੇ ਉਹ ਉੱਧਰ ਪਰਲੀ ਸਾਈਡ ਸਾਡੇ ਟੋਭਾ ਹੈ, ਤਿੰਨ ਚਾਰ ਜਣੇ ਤਾਂ ਉੱਧਰੋਂ ਆਏ ਜੀ, ਉੱਧਰੋਂ ਵੀ ਭੱਜ ਕੇ ਆਏ ਤੇ ਸੱਤ ਜਣੇ ਟੋਟਲ ਜਲੇ ਨੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ, ਸਵੇਰੇ ਪਤਾ ਲੱਗਿਆ ਜੀ ਸਾਨੂੰ।
ਬਾਕੀਆਂ ਦੀ ਕਿਵੇਂ, ਕਿੰਨੇ ਕੁ ਸੀਰੀਅਸ ਹੈ?
ਸੱਠ ਕੁ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ। ਹਾਂਜੀ, ਉਹਨਾਂ ਦਾ ਪੀਜੀਆਈ ਚੱਲ ਰਿਹਾ ਜੀ।
ਤੇ ਕਿੱਥੇ ਇਲਾਜ ਚੱਲ ਰਿਹਾ ਤੁਹਾਡਾ? ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ ਆਏ?
ਫਾਇਰ ਬ੍ਰਿਗੇਡ ਆਇਆ ਸੀਗਾ ਜੀ। ਹਾਂਜੀ, ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਅ, ਗੱਡੀਆਂ ਦੇ ਵਿੱਚ ਲੱਗ ਗਏ ਸੀਗੇ ਚੱਕ ਚੱਕ ਕੇ ਲੈ ਜਾਣੇ।
ਤੇ ਕਿੱਡਾ ਕੁ ਬੜਾ ਧਮਾਕਾ ਜਾਂ ਹਾਦਸਾ ਸੀਗਾ?
ਇਹ ਤਾਂ ਇੱਕ ਵਾਰ ਸਾਰੇ ਉੱਤੇ ਐਂ ਲਾਟ ਮੱਚਦੀ ਸੀਗੀ, ਦੇਖ ਲਓ ਜਿਵੇਂ ਅਨਾਰ ਚੱਲਦਾ ਹੁੰਦਾ, ਲਾਲ ਹੋ ਗਿਆ ਸੀ ਇੱਕ।
ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਦਰਸ਼ਨ ਸਿੰਘ ਨੇ, ਉਹ ਕੁੜੀ ਦਾ ਚਾਚਾ, ਉਹਨਾਂ ਦੇ ਵਿਆਹ ਸੀ ਲੜਕੀ ਦਾ, ਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ, ਤੇ ਉਹ ਜਦੋਂ ਸਿਲੰਡਰ ਥੋੜ੍ਹਾ ਬਹੁਤਾ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ, ਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁੱਲ੍ਹਾ ਅੱਗ ਬਾਲੀ ਹੋਈ ਸੀਗੀ, ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ, ਤੇ ਉਹਦੀ ਲਪੇਟ 'ਚ ਜਿਹੜੇ ਹੈਗੇ ਨੇ ਟੋਟਲ ਛੇ ਜਿਹੜੇ ਹੈਗੇ ਹੋ ਗਏ ਸੀਗੇ, ਝੁਲਸੇ ਗਏ ਸੀ, ਜਿਨ੍ਹਾਂ ਵਿੱਚ ਇੱਕ ਲੇਡੀ ਸੀਗੀ ਗੁਰਦੀਸ਼ ਕੌਰ, ਉਹਦੀ ਜਿਹੜੀ ਹਸਪੀਟਲ ਸੈਕਟਰ ਬੱਤੀ ਜਿਹੜਾ ਇਲਾਜ ਲਈ ਨੇ ਉਹਦੀ ਮੌਤ ਹੋ ਗਈ ਉੱਥੇ, ਤੇ ਜਿਹੜੀ ਅਸੀਂ ਕਾਰਵਾਈ ਕੀਤੀ ਜਾ ਰਹੀ ਆ।
ਕਿਵੇਂ ਕੀ ਗੱਲ ਹੋਈ ਸੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਉੱਚੀ ਬੋਲੋ। ਹਾਂਜੀ। ਉਹ ਹੈ ਨਹੀਂ।